ਇਹ ਵੇਖ ਹੀ ਨਹੀਂ ਰਹੇ ਕਿ ਗੁਰੂ ਦੀ ਵਿਚਾਰ ਕੀ ਹੈ। ਅਸੀਂ ਇਹ ਵੇਖ ਰਹੇ ਹਾਂ ਕਿ ਸਾਡੀ ਬਰਾਦਰੀ ਕੀ ਕਰਦੀ ਹੈ, ਸਾਡਾ ਸਮਾਜ ਕੀ ਕਰਦਾ, ਸਾਡਾ ਇਲਾਕਾ ਕੀ ਕਰਦਾ, ਸਾਡੇ ਗੁਆਂਢੀ ਕੀ ਕਰਦੇ ਆ। ਗੁਰੂ ਕੀ ਕਹਿੰਦਾ, ਉਹ ਤੇ ਕਦੀ ਪੁੱਛਣ ਦਾ ਹੀ ਨਹੀਂ ਯਤਨ ਕੀਤਾ ਜੀ। ਮਹਾਰਾਜ ਨੇ ਸਾਨੂੰ ਇੱਕ ਇੱਕ ਕਦਮ ਦੇ ਉੱਤੇ ਵਿਚਾਰ ਦਿੱਤੀ ਹੈ, ਇੱਕ ਇੱਕ ਕਦਮ ਤੇ। ਵਿਚਾਰ ਨਾਲ ਹੀ ਤੇ ਇਨਸਾਨ ਬਣੀਦਾ, ਨਹੀਂ ਤੇ ਪਸ਼ੂ 'ਚ ਤਾਕਤ ਬਥੇਰੀ ਹੈ। ਬੰਦਾ ਬੰਦਾ ਕਿਉਂ ਅਖਵਾਉਂਦਾ? ਕਿਉਂਕਿ ਉਹਦੇ ਕੋਲ ਵਿਚਾਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕੀ ਰੱਖਿਆ ਹੋਇਆ ਮਹਾਰਾਜ ਨੇ? ਭਾਗਾਂ ਵਾਲਿਓ, ਤੁਸੀਂ ਮੱਥਾ ਟੇਕਦੇ ਹੋ, ਕੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ? ਰੋਜ਼ ਪੜ੍ਹਦੇ ਹੋ, ਤੁਹਾਨੂੰ ਸਾਰਿਆਂ ਨੂੰ ਪੰਕਤੀਆਂ ਯਾਦ ਨੇ। ਥਾਲ ਵਿੱਚ ਤਿੰਨ ਵਸਤੂ ਪਈਓ, ਕੀ ਕੀ ਹੈ ਜੀ? ਸੱਤ, ਬੋਲੋ ਨਾ, ਸੱਤ, ਸੰਤੋਖ ਤੇ ਤੀਜਾ ਕੀ ਕਿਹਾ? ਵਿਚਾਰੋ। ਹੁਣ ਅਸੀਂ ਕੀ ਲੈਣ ਆਏ ਆ ਇੱਥੋਂ? ਜੋ ਜੋ ਅੰਦਰ ਟਿਕਿਆ ਉਹੀ ਮਿਲਣਾ ਨਾ ਜੀ ਸਾਨੂੰ। ਸਾਡੀ ਜ਼ਿੰਦਗੀ ਅੰਦਰੋਂ, ਸੱਤ ਦਾ ਮਤਲਬ ਹੈ ਅੰਦਰੋਂ ਬਾਹਰੋਂ ਇੱਕ ਹੋਣਾ, ਜਿਹਨੂੰ ਰੋਜ਼ ਤੁਸੀਂ ਨਿਤਨੇਮੀ ਪੜ੍ਹਦੇ ਹੋ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਇਹ ਵੇਖ ਹੀ ਨਹੀਂ ਰਹੇ ਕਿ ਗੁਰੂ ਦੀ ਵਿਚਾਰ ਕੀ ਹੈ। ਅਸੀਂ ਇਹ ਵੇਖ ਰਹੇ ਹਾਂ ਕਿ ਸਾਡੀ ਬਰਾਦਰੀ ਕੀ ਕਰਦੀ ਹੈ, ਸਾਡਾ ਸਮਾਜ ਕੀ ਕਰਦਾ, ਸਾਡਾ ਇਲਾਕਾ ਕੀ ਕਰਦਾ, ਸਾਡੇ ਗੁਆਂਢੀ ਕੀ ਕਰਦੇ ਆ। ਗੁਰੂ ਕੀ ਕਹਿੰਦਾ, ਉਹ ਤੇ ਕਦੀ ਪੁੱਛਣ ਦਾ ਹੀ ਨਹੀਂ ਯਤਨ ਕੀਤਾ ਜੀ। ਮਹਾਰਾਜ ਨੇ ਸਾਨੂੰ ਇੱਕ ਇੱਕ ਕਦਮ ਦੇ ਉੱਤੇ ਵਿਚਾਰ ਦਿੱਤੀ ਹੈ, ਇੱਕ ਇੱਕ ਕਦਮ ਤੇ। ਵਿਚਾਰ ਨਾਲ ਹੀ ਤੇ ਇਨਸਾਨ ਬਣੀਦਾ, ਨਹੀਂ ਤੇ ਪਸ਼ੂ 'ਚ ਤਾਕਤ ਬਥੇਰੀ ਹੈ। ਬੰਦਾ ਬੰਦਾ ਕਿਉਂ ਅਖਵਾਉਂਦਾ? ਕਿਉਂਕਿ ਉਹਦੇ ਕੋਲ ਵਿਚਾਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕੀ ਰੱਖਿਆ ਹੋਇਆ ਮਹਾਰਾਜ ਨੇ? ਭਾਗਾਂ ਵਾਲਿਓ, ਤੁਸੀਂ ਮੱਥਾ ਟੇਕਦੇ ਹੋ, ਕੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ? ਰੋਜ਼ ਪੜ੍ਹਦੇ ਹੋ, ਤੁਹਾਨੂੰ ਸਾਰਿਆਂ ਨੂੰ ਪੰਕਤੀਆਂ ਯਾਦ ਨੇ। ਥਾਲ ਵਿੱਚ ਤਿੰਨ ਵਸਤੂ ਪਈਓ, ਕੀ ਕੀ ਹੈ ਜੀ? ਸੱਤ, ਬੋਲੋ ਨਾ, ਸੱਤ, ਸੰਤੋਖ ਤੇ ਤੀਜਾ ਕੀ ਕਿਹਾ? ਵਿਚਾਰੋ। ਹੁਣ ਅਸੀਂ ਕੀ ਲੈਣ ਆਏ ਆ ਇੱਥੋਂ? ਜੋ ਜੋ ਅੰਦਰ ਟਿਕਿਆ ਉਹੀ ਮਿਲਣਾ ਨਾ ਜੀ ਸਾਨੂੰ। ਸਾਡੀ ਜ਼ਿੰਦਗੀ ਅੰਦਰੋਂ, ਸੱਤ ਦਾ ਮਤਲਬ ਹੈ ਅੰਦਰੋਂ ਬਾਹਰੋਂ ਇੱਕ ਹੋਣਾ, ਜਿਹਨੂੰ ਰੋਜ਼ ਤੁਸੀਂ ਨਿਤਨੇਮੀ ਪੜ੍ਹਦੇ ਹੋ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਸੱਚ ਅੱਖਰਾਂ ਦਾ ਮੁਥਾਜ ਨਹੀਂ ਹੈ, ਸੱਚ ਪ੍ਰੈਕਟੀਕਲ ਹੈ। ਸਫਰੇ ਸ਼ਹਾਦਤ ਨਾਲ ਤੁਹਾਡਾ ਨੇਹ ਹੈ। ਤੁਸੀਂ ਵਿਚਾਰ ਕਰਕੇ ਵੇਖੋ, ਜਦੋਂ ਗੰਗੂ ਜਾ ਕੇ ਕਹਿੰਦਾ ਕੋਤਵਾਲੀ ਦੇ ਵਿੱਚ ਜਾਨੀ ਖਾਂ ਮਾਨੀ ਖਾਂ ਨੂੰ, ਮੇਰੇ ਘਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਠਹਿਰੇ ਹੋਏ ਨੇ, ਮਾਂ ਜੀ ਠਹਿਰੇ ਹੋਏ ਆ, ਤੇ ਵਾਸਤਵ ਵਿੱਚ ਤੇ ਇਹ ਸੱਚ ਹੀ ਸੀ ਨਾ ਜੀ, ਗੰਗੂ ਨੇ ਝੂਠ ਤੇ ਨਹੀਂ ਬੋਲਿਆ ਨਾ। ਔਰ ਉਹ